ਸਾਹਿਬ, ਜਲੰਧਰ ਦੀ ਸੀਟ ਨੂੰ ਲੈ ਕੇ ਵੀ ਚਰਚਾ ਹੋ ਰਹੀ ਹੈ ਕਿ ਅ, ਕਿਹੜਾ ਕੈਂਡੀਡੇਟ ਹੋਏਗਾ। ਅ, ਬੜੇ ਨਾਵਾਂ ਦੀ ਚਰਚਾ ਚੱਲ ਰਹੀ ਹੈ ਕਿ ਦੂਜੀਆਂ ਪਾਰਟੀਆਂ ਤੋਂ ਵੀ ਕੋਈ ਉਮੀਦਵਾਰ ਜਿਹੜਾ ਉਤਾਰਿਆ ਜਾ ਸਕਦਾ। ਕਿ ਆਪਣੀ ਪਾਰਟੀ ਦਾ ਹੋਊਗਾ, ਆਮ ਆਦਮੀ ਪਾਰਟੀ ਦਾ, ਜਾਂ ਫਿਰ ਬਾਹਰੀ ਕੈਂਡੀਡੇਟ ਹੋਊਗੇ?
देखिए, अभी तक तो क्योंकि जो पहले एमपी थे उन्हीं को ही अनाउंस किया हुआ था, तो पार्टी ने इस पे सोचा नहीं था। अब जो परिस्थिति बदली है, पार्टी अब उस पर विचार करना शुरू कर रही है। बीच में केजरीवाल साहब की गिरफ्तारी के कारण इस पे ज़्यादा मीटिंग नहीं हो पाई थी। एक दो दिन में इस पे क्लैरिटी आ जाएगी।
ਪੰਜਾਬ ਦੀ ਰਾਜਨੀਤੀ ਹਮੇਸ਼ਾ ਦਿਲਚਸਪ ਰਹੀ ਹੈ। ਅੱਜ ਗੱਲ ਕਰਨੇ ਹੈ ਜਲੰਧਰ ਦੀ ਸੀਟ। ਪਹਿਲੇ ਤੇ ਸੁਸ਼ੀਲ ਕੁਮਾਰ ਰਿੰਕੂ ਹੈ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ, ਹੁਣ ਬੀਜੇਪੀ ਦੇ ਕੈਂਡੀਡੇਟ ਹੋ ਗਏ। ਲੇਕਿਨ ਕੀ ਹੋਏਗਾ ਆਮ ਆਦਮੀ ਪਾਰਟੀ ਦਾ, ਕਿਉਂਕਿ ਸੰਦੀਪ ਡਾਕਟਰ ਸੰਦੀਪ ਪਾਠਕ ਹੈ, ਉਹ ਮੀਟਿੰਗ ਲੈ ਰਹੇ ਨੇ। ਸਾਡੇ ਨਾਲ ਇਸ ਵਕਤ ਹੈ ਮਨਜੀਤ ਸਹਿਗਲ, ਐਕਸਪਰਟ ਵੀ ਹੈਗੇ ਔਰ ਪੂਰਾ ਰੀਜਨ ਕਵਰ ਕਰਨੇ। ਤੁਸੀਂ ਦੱਸੋ, ਇਹ ਜੇ ਸਮੀਕਰਨ ਬੈਠ ਰਹੇ ਨੇ, ਫੋਰ ਕਾਰਨਰ ਕੰਟੈਸਟ ਕਹਿ ਰਹੇ ਨੇ, ਕਿਸ ਨੂੰ ਫਾਇਦਾ ਹੋਗਾ ਔਰ ਕਿਸ ਤਰ੍ਹਾਂ ਹਰ ਪਾਰਟੀ ਇਹਦੇ ਵਿੱਚ ਲੜਾਈ ਲੜੇਗੀ?
ਆ ਦੇਖੋ ਜੀ, ਅ, ਜਲੰਧਰ ਸੀਟ ਦੀ ਗੱਲ ਕਰੀਏ ਤਾਂ ਜਲੰਧਰ ਦੀ ਜਿਹੜੀ ਸੀਟ ਹੈ ਉਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਹੈ। ਅ, ਲੇਕਿਨ ਅ, ਪਿਛਲੀ ਵਾਰੀ ਸੁਸ਼ੀਲ ਰਿੰਕੂ ਹੋਰੀ ਆਪਣਾ ਪਾਸਾ ਪਲਟ ਗਏ ਤਾਂ ਉਹਨਾਂ ਨੇ ਅ, ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਆਮ ਆਦਮੀ ਪਾਰਟੀ ਜੁਆਇਨ ਕਰਕੇ ਉਹਨਾਂ ਨੂੰ ਫਾਇਦਾ ਵੀ ਮਿਲਿਆ ਕਿਉਂਕਿ ਆਮ ਆਦਮੀ ਪਾਰਟੀ ਦੀ ਅ, ਸਰਕਾਰ ਹੈਗੀ ਆ ਤੇ ਉਹਨਾਂ ਦਾ ਵੋਟ ਸ਼ੇਅਰ ਵੀ ਬਹੁਤ ਵਧਿਆ ਹੋਇਆ ਸੀ ਅ, ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਹਦਾ ਫਾਇਦਾ ਮ, ਕ- ਉਹ- ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਚੋਣ ਜਿੱਤ ਲਈ ਬਾਈਪੋਲ। ਲੇਕਿਨ ਅ, ਜਦੋਂ ਇਹ ਰੈਗੂਲਰ ਦੋ ਹਜ਼ਾਰ ਚੌਵੀ ਦੇ ਚੋਣਾਂ ਦੀ ਗੱਲ ਆਈ ਤਾਂ ਫਿਰ ਉਹਨਾਂ ਦੇ ਕੁਝ ਇਸ਼ੂ ਸਨ ਆਮ ਆਦਮੀ ਪਾਰਟੀ ਦੇ ਨਾਲ, ਤੇ ਉਹਨਾਂ ਨੇ ਵੱਡਾ ਇਸ਼ੂ ਜਿਹੜਾ ਸੀਗਾ, ਅ, ਜਿਹੜਾ ਸਾਹਮਣੇ ਆਇਆ ਸੀ, ਉਹ ਸੀਗਾ ਕਿ ਉਹਨਾਂ ਦੇ ਕੋਲ ਪੈਸਾ ਨਹੀਂ ਹੈਗਾ ਚੁਣਾਵ ਲੜਨੇ ਦਾ, ਤੇ ਆਮ ਆਦਮੀ ਪਾਰਟੀ ਦਾ ਮੈਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਹੁਲਾਰਾ ਨਹੀਂ ਮਿਲਿਆ, ਕੋਈ ਮਦਦ ਨਹੀਂ ਮਿਲੀ, ਤਾਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਤੇ ਹੁਣ ਤੁਸੀਂ ਵੋਟ ਸ਼ੇਅਰ ਦੀ ਗੱਲ ਕਰੋ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਕਿ ਇਹ ਅ, ਕਾਂਗਰਸ ਦਾ ਗੜ੍ਹ ਰਿਹਾ ਹੈ, ਕਾਂਗਰਸ ਦਾ ਪਾਕਟ ਬੋਰੋ ਰਿਹਾ ਜਲੰਧਰ ਸੀਟ, ਤੇ ਅ, ਪਿਛਲੀ ਵਾਰੀ ਕਾਂਗਰਸ ਨੇ ਅ,
ਕਿਉਂਕਿ ਤੁਸੀਂ ਕਾਂਗਰਸ ਦੀ ਗੱਲ ਕਰ ਰਹੇ ਹੋ, ਇੱਕ ਬੜੀ ਗੱਲ ਇਹ ਆ ਰਹੀ ਹੈ ਕਿ ਸੰਤੋਖ ਚੌਧਰੀ ਦੀ, ਜੋ ਸਵਰਗੀ ਸੰਤੋਖ ਚੌਧਰੀ ਹੈ, ਉਹਨਾਂ ਦੀ ਧਰਮ ਪਤਨੀ ਹੈ, ਉਹਨਾਂ ਨੂੰ ਕਰਮਜੀਤ ਕੌਰ, ਉਹਨਾਂ ਨੂੰ ਖੜਾ ਕੀਤਾ ਸੀਗਾ।
ਕਰਮਜੀਤ ਕੌਰ।
ਹੁਣ ਚਰਨਜੀਤ ਸਿੰਘ ਚੰਨੀ ਵੀ ਗੱਲ ਕਰ ਰਹੇ ਕਿ ਉਹ ਆਉਣਾ ਚਾਹੁੰਦੇ, ਔਰ ਜਿਸ ਤਰ੍ਹਾਂ ਹੁਣ ਉਹਨਾਂ ਦਾ ਜਨਮ ਦਿਨ ਸੀਗਾ, ਕੇਕ ਵੀ ਗਿਆ, ਉਹਨਾਂ ਦੇ ਲੋਕ ਵੀ ਉੱਥੇ ਗਏ ਔਰ ਕਹੇ ਕਿ ਤੁਸੀਂ ਜਲੰਧਰ ਆਓ, ਇੱਥੋਂ ਲੜੋ, ਤੇ ਕਿਸ ਤਰ੍ਹਾਂ ਪ੍ਰਭਾਵ ਹੋਏਗਾ ਇਸ ਇਕੁਏਸ਼ਨ ਦਾ?
ਦੇਖੋ ਜੀ, ਅ, ਕਾਂਗਰਸ ਦੇ ਵਿੱਚ ਨਾ ਹੁਣ ਪਾੜਾ ਪੈ ਗਿਆ। ਕਾਂਗਰਸ ਦੇ ਵਿੱਚ ਜਿਹੜਾ ਫੂਟ ਤੋਂ ਤਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਪ- ਹਰ ਪਾਸੇ ਦੇ ਲੈ ਲਓ ਪੜੀ ਹੋਈ ਹੈ, ਲੇਕਿਨ ਜਲੰਧਰ ਸੀਟ ਨੂੰ ਲੈ ਕੇ ਵੀ ਹੁਣ ਕਾਂਗਰਸੀ ਵੰਡੇ ਹੋਏ ਨਜ਼ਰ ਆ ਰਹੇ ਨੇ। ਅ, ਜਿਵੇਂ ਕਿ ਤੁਸੀਂ ਕਿਹਾ ਕਿ ਕਰਮਜੀਤ ਕੌਰ ਹੋਰਾਂ ਨੂੰ ਪਿਛਲੀ ਵਾਰ ਕਾਂਗਰਸ ਨੇ ਟਿਕਟ ਦਿੱਤੀ ਸੀ, ਅ, ਕਿਉਂਕਿ ਥੋੜਾ ਜਿਹਾ ਸਿੰਪਥੀ ਵੀ ਇਹ ਵੀ ਚੱਲ ਰਹੀ ਸੀ ਕਿਉਂਕਿ ਅ, ਸੰਤੋਖ ਸਿੰਘ ਹੋਰਾਂ ਦਾ ਅ, ਅਚਾਨਕ ਉਹਨਾਂ ਦੀ ਡਿਮਾਈਜ਼ ਹੋ ਗਈ ਸੀ, ਡੈਥ ਹੋ ਗਈ ਸੀ ਅ, ਰਾਹੁਲ ਗਾਂਧੀ ਦੀ ਯਾਤਰਾ ਦੇ ਦੌਰਾਨ, ਤੇ ਫਿਰ ਉਸ ਦੇ ਚਲੇ ਉਮੀਦ ਕੀਤੀ ਜਾ ਰਹੀ ਸੀ ਅ, ਕਿ ਉਹਨਾਂ ਨੂੰ ਲੋਕ ਵੋਟ ਪਾਉਣਗੇ, ਲੇਕਿਨ ਵੋਟ ਉਹਨਾਂ ਨੂੰ ਨਹੀਂ ਪਈ ਤੇ ਐਤਕੀ ਉਹ ਫਿਰ ਕਾਂਗਰਸ ਦੇ ਟਿਕਟ ਦੇ ਦਾਅਵੇਦਾਰ ਸਨ। ਲੇਕਿਨ ਇਸ ਵਿਚਾਲੇ ਅ, ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਹੈ ਚਰਨਜੀਤ ਸਿੰਘ ਚ- ਚੰਨੀ, ਉਹਨਾਂ ਦਾ ਨਾਮ ਵੀ ਇਸ ਵਿੱਚ ਆ ਗਿਆ ਟਿਕਟ ਦੇ ਦਾਅਵੇਦਾਰਾਂ ਦੇ ਵਿੱਚ। ਤਾਂ ਉਹਨਾਂ ਦੇ ਜਿਹੜੇ ਸਪੋਰਟਰ ਨੇ, ਉਹਨਾਂ ਨੇ ਚਰਨਜੀਤ ਚੰਨ ਚੰਨੀ ਹੋਰਾਂ ਨੇ ਆਪਣਾ ਜਨਮ ਦਿਨ ਤਾਂ ਮਨਾਇਆ,
ਮੋਰਿੰਡਾ।
ਮੋਰਿੰਡਾ ਦੇ ਵਿੱਚ, ਲੇਕਿਨ ਕੇਕ ਦੇ ਵਿੱਚ ਉਹਨਾਂ ਨੇ ਲਿਖਤਾ ਚਰਨਜੀਤ ਚੰਨੀ ਜਲੰਧਰ, ਤੇ ਉਸ ਦੇ ਕਰਕੇ ਜਿਹੜੀ ਸੰਤੋਖ ਚੌਧਰੀ ਦੀ ਫੈਮਿਲੀ ਉਹ ਨਾਰਾਜ਼ ਹੋ ਗਏ। ਫਿਲੌਰ ਦੇ ਜਿਹੜੇ ਐਮਐਲਏ ਲੇਟ ਚੌਧਰੀ ਹੋਰਾਂ ਦੇ ਜਿਹੜੇ ਬੇਟੇ ਨੇ, ਉਹਨਾਂ ਨੇ ਡਰਾਮਾ ਕਰਾਰ ਦਿੱਤਾ ਇਸ ਨੂੰ, ਕਿਉਂਕਿ ਉਹਨਾਂ ਉਹਨਾਂ ਦੀ ਦਾਅਵੇਦਾਰੀ ਉਹਨਾਂ ਦੇ ਮੁਤਾਬਿਕ ਬਣਦੀ ਹੈ ਕਿ ਉਹਨਾਂ ਦਾ ਕਾਂਗਰਸ ਦਾ ਟਿਕਟ ਉਹਨਾਂ ਨੂੰ ਮਿਲੇ, ਲੇਕਿਨ ਇਸ ਦੇ ਕਰਕੇ ਕਾਂਗਰਸ ਤੇ ਕਾਂਗਰਸ, ਕਾਂਗਰਸ ਵਰਸਸ ਕਾਂਗਰਸ ਹੋ ਗਿਆ। ਤੇ ਇਹ ਜਿਹੜੀ ਡਿਵੈਲਪਮੈਂਟ ਜੇ ਚੱਲਦੀ ਰਹੀ, ਕਾਂਗਰਸ ਨੇ ਠਾਲੇ ਦੇ ਵਿੱਚ ਨਾ ਪਾਈ
ਔਰ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਰਿੰਕੂ ਵੀ ਕਾਂਗਰਸ ਤੋਂ ਹੀ ਆਏ ਹੈ।
ਤਾਂ ਮੈਨੂੰ ਲੱਗਦਾ ਕਿ ਇਸ ਦਾ ਫਾਇਦਾ ਵਿਰੋਧੀ ਧਿਰ ਨੂੰ ਮਿਲੇਗਾ। ਕਾਂਗਰਸ ਦੇ ਵੋਟ ਆਪਸ ਦੇ ਵਿੱਚ ਵੰਡਣਗੇ, ਵੰਡ ਜਾਣਗੇ। ਜੇ ਕਿਵੇਂ ਜੇ ਕਿਤੇ ਪਾਰਟੀ ਨੇ ਚੰਨੀ ਹੋਰਾਂ ਨੂੰ ਟਿਕਟ ਦੇਤਾ, ਫਿਰ ਸੰਤੋਖ ਚੌਧਰੀ ਹੋਰਾਂ ਦਾ ਪਰਿਵਾਰ ਨਾਰਾਜ਼ ਹੋ ਜਾਏਗਾ, ਉਹਨਾਂ ਦੇ ਸਪੋਰਟਰ ਕਿਤੇ ਦੂਜੀ ਪਾਰਟੀ।
ਪਰ ਗੱਲ ਹੈ ਕਿ ਫੋਰ ਕਾਰਨਰ ਕੰਟੈਸਟ ਹੈਗੀ ਹੈ ਔਰ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਕਿਸ ਨੂੰ ਚੁਣਦੀ ਹੈ, ਕਿਉਂਕਿ ਉਹਨਾਂ ਦੇ ਕੋਲ ਪਹਿਲੇ ਸੁਸ਼ੀਲ ਕੁਮਾਰ ਰਿੰਕੂ ਸੋਲਿਡ ਦਾਅਵੇਦਾਰ ਸੀਗੇ। ਹੁਣ ਗੱਲ ਆ ਰਹੀ ਹੈ ਕਿ ਬਲਕੌਰ ਸਿੰਘ ਜਾਂ ਉਹ ਹੋਰ ਕੋਈ ਐਮਐਲਏ ਹੋ ਸਕਦਾ ਹੈ, ਕਿਉਂਕਿ ਔਰ ਇਹ ਵੀ ਗੱਲ ਆ ਰਹੀ ਹੈ ਕਿ ਪਹਿਲੇ ਪੰਜ ਮੰਤਰੀ ਤੁਸੀਂ ਉਤਾਰ ਚੁੱਕੇ ਹੋ ਮੈਦਾਨ ਵਿੱਚ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਹੋਰ ਐਮਐਲਏ ਐਮਪੀ ਦੇ ਰੇਸ ਵਿੱਚ ਜਾਏਗਾ?
ਆ ਦੇਖੋ ਜੀ, ਆਮ ਆਦਮੀ ਪਾਰਟੀ ਦੀ ਤੁਸੀਂ ਕਹਿ ਲਓ, ਆਮ ਆਦਮੀ ਪਾਰਟੀ ਦੇ ਦੋ ਵੱਡੇ ਲੀਡਰਾਂ ਦੇ ਆਲੇ ਦੁਆਲੇ ਇੱਕ ਵੱਡੀ ਕੰਟਰੋਵਰਸੀ ਘੁੰਮ ਰਹੀ ਹੈ। ਤੁਸੀਂ ਸੁਸ਼ੀਲ ਰਿੰਕੂ ਦਾ ਨਾਮ ਲੈ ਲਓ ਤੇ ਤੁਸੀਂ ਸ਼ੀਤਲ ਅੰਗੁਰਾਲ ਦਾ ਨਾਮ ਲੈ ਲਓ। ਸ਼ੀਤਲ ਅੰਗੁਰਾਲ ਪਾਰਟੀ ਦਾ ਐਮਐਲਏ ਹੈ ਜਲੰਧਰ ਵੈਸਟ ਦਾ, ਤੇ ਸ਼ੀਤਲ ਅੰਗੁਰਾਲ ਨੇ ਪਾਰਟੀ ਛੱਡਤੀ ਹੈ, ਭਾਜਪਾ ਜੁਆਇਨ ਕਰ ਲਈ। ਸੁਸ਼ੀਲ ਰਿੰਕੂ ਨੇ ਵੀ ਪਾਰਟੀ ਛੱਡਤੀ, ਭਾਜਪਾ ਜੁਆਇਨ ਕਰ ਲਈ। ਤੇ ਹੁਣ ਆਮ ਆਦਮੀ ਪਾਰਟੀ ਦੇ ਸਾਹਮਣੇ ਇੱਕ ਚੁਣੌਤੀ ਹੈਗੀ ਕਿ ਕਿਸ ਨੂੰ ਚੁਣਾਵ ਚੋਣ ਦੇ ਵਿੱਚ ਉਤਾਰੇ। ਉਹ ਹਾਲੇ ਤੱਕ ਬੰਦੇ ਦਾ ਜਿਹੜਾ ਉਹਨਾਂ ਦਾ ਪੋਸੀਬਲ ਕੈਂਡੀਡੇਟ ਹੋਏਗਾ, ਉਸ ਦੇ ਵਿੱਚ ਉਸ ਦੀ ਚੋਣ, ਉਸ ਨੂੰ ਸਿਲੈਕਟ ਕਰਨ ਦੇ ਵਿੱਚ ਸਟਰਗਲ ਕਰਨ ਦੇ ਵਿੱਚ ਲੱਗੀ ਹੋਈ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਉੱਥੇ ਪਹੁੰਚੇ ਹੋਏ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਜਿਸਨੇ ਆਮ ਆਦਮੀ ਪਾਰਟੀ ਛੱਡਣੀ ਹੈ, ਭਾਜਪਾ ਜਾਣਾ, ਜਾਓ, ਉਹਨੂੰ ਟਾਟਾ ਬਾਏ ਬਾਏ ਕਰੋ। ਤੇ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਕ੍ਰਾਈਸਿਸ ਹੈ ਉਹ ਜਲੰਧਰ ਦੇ ਵਿੱਚ ਵਧੀ ਜਾ ਰਿਹਾ, ਤੇ ਹਾਲੇ ਤੱਕ ਕਿਸੇ ਉਮੀਦਵਾਰ ਦੀ ਅਨਾਉਂਸਮੈਂਟ ਵੀ ਨਹੀਂ ਹੋਈ। ਤੇ ਮੈਨੂੰ ਇਹ ਲੱਗਦਾ ਹੈ ਕਿ ਜੇ ਇਹ ਕ੍ਰਾਈਸਿਸ
ਲੇਕਿਨ ਪਿਕਚਰ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਸਾਫ਼ ਨਹੀਂ ਹੈਗੀ ਹੈ, ਤੇ ਉਹਦੇ ਬਾਅਦ ਗੱਲ ਕਰਨੇ ਆ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ। ਵੈਸੇ ਤਾਂ ਅਗਰ ਅਲਾਈਅੰਸ ਹੁੰਦਾ ਤਾਂ ਇੱਕ ਬੜਾ ਟਕਰਾਅ ਹੁੰਦਾ, ਅਗਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਾਥ ਹੁੰਦੇ ਔਰ ਆਮ ਆਦਮੀ ਪਾਰਟੀ ਤੇ ਕਾਂਗਰਸ। ਹੁਣ ਇਹ ਹੈਗੀ ਅਰਬਨ ਸੀਟ, ਦਲਿਤ ਸੀਟ ਵੀ ਹੈਗੀ ਹੈ, ਤੇ ਤੇ ਇਹਦੇ ਵਿੱਚ ਜਿਸ ਤਰ੍ਹਾਂ ਕਨਸਟੀਟਿਊਐਂਟਸ ਆ ਰਹੇ, ਅਕਾਲੀ ਦਲ ਦੇ ਕੀ ਚਾਂਸ ਲੱਗਦੇ? ਹਾਲਾਂਕਿ ਉਹਨਾਂ ਨੇ ਵੀ ਅਨਾਉਂਸ ਨਹੀਂ ਕੀਤਾ ਨਾ ਕੋਈ। ਅਕਾਲੀ ਦਲ ਕਿਸ ਤਰ੍ਹਾਂ ਫੇਅਰ ਕਰੇਗੀ ਤੁਸੀਂ ਇਸ
ਦੇਖੋ ਜੀ, ਬਹੁਤ ਜਿਹੜੇ ਮਾਹਿਰ ਨੇ ਚੋਣ ਦੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਪਹਿਲਾਂ ਵੀ ਸਪੋਰਟ ਕੀਤਾ ਸੀ ਕਿ ਜੇ ਆਮ ਆਦਮੀ ਜੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਦਾ ਗਠਬੰਧਨ ਹੁੰਦਾ ਹੈ, ਗੱਠਜੋੜ ਹੁੰਦਾ ਹੈ, ਤਾਂ ਫਿਰ ਉਹ ਟੱਕਰ ਦੇ ਸਕਦੇ ਸੀ ਭਾਜਪਾ ਨੂੰ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ। ਤੇ ਉਹਨਾਂ ਦਾ ਗੱਠਜੋੜ ਨਹੀਂ ਹੋਇਆ, ਮਤਲਬ ਇਹਦਾ ਇਹ ਕਿ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਵੀ ਮੁਕਾਬਲਾ ਹੋਏਗਾ। ਤੇ ਗੱਲ ਜਿਵੇਂ ਕਿ ਤੁਸੀਂ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਦਾ ਵੀ ਗਠਬੰਧਨ ਨਹੀਂ ਹੋਇਆ, ਉਹਨਾਂ ਦਾ ਗੱਠਜੋੜ ਵੀ ਨਹੀਂ ਹੋਇਆ, ਇਹਦਾ ਮਤਲਬ ਇਹ ਕਿ ਆਪਸ ਦੇ ਵਿੱਚ ਉਹਨਾਂ ਨੇ ਚੋਣ ਲੜਨੀ ਹੈ। ਇਹਦਾ ਮਤਲਬ ਇਹ ਕਿ ਜੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਹੁੰਦਾ ਤਾਂ ਉਹਦਾ ਉਹਦੀ ਸਿੱਧੀ ਟੱਕਰ ਤੁਸੀਂ ਭਾਜਪਾ ਨੂੰ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਦੇ ਸਕਦੇ ਸੀ, ਲੇਕਿਨ ਨਹੀਂ ਹੋਇਆ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਵੀ ਗੱਠਜੋੜ ਨਹੀਂ ਹੋਇਆ, ਤੇ ਇਹਦਾ ਮਤਲਬ ਇਹ ਵੀ ਉਹ ਵੀ ਅਲੱਗ-ਅਲੱਗ ਚੋਣ ਲੜਨਗੇ, ਹੈਨਾ? ਤੋ ਇਸ ਦਾ ਫਾਇਦਾ ਇਹ ਹੋਏਗਾ ਕਿ ਵੋਟ ਵੰਡਣਗੇ ਵੰਡਣਗੇ।